ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV ਤੇ ਲੋਕ ਸਭਾ ਚੋਣਾਂ 2024 ਦਾ ਆਗਾਜ਼ ਹੋ ਚੁੱਕਾ ਹੈ ਤੇ ਹੁਣ ਆਪਣੇ ਪ੍ਰਚਾਰ ਵਾਸਤੇ ਸਾਰੀਆਂ ਪਾਰਟੀਆਂ ਦੇ ਆਗੂ ਪੱਬਾਂ ਭਾਰ ਹੋਏ ਪਏ ਨੇ ਤੇ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਆਪਣਾ ਮੁੱਖ ਦਫ਼ਤਰ ਜਿਹੜਾ ਹੈਗਾ ਮਕਸੂਦਾ ਚੌਂਕ ਦੇ ਵਿੱਚ ਖੋਲ੍ਹ ਦਿੱਤਾ ਗਿਆ ਔਰ ਖਾਸ ਕਰਕੇ ਇਸ ਮੌਕੇ ਤੇ ਸੀਨੀਅਰ ਆਗੂ Manoranjan Kalia ਜੀ ਸਾਡੇ ਨਾਲ ਹੈਗੇ ਨੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕ, ਦਫ਼ਤਰ ਜਿਹੜਾ ਉਹ ਦਫ਼ਤਰ ਦੀ ਓਪਨਿੰਗ ਹੋਈ ਅੱਜ, ਕਿਵੇਂ ਵੇਖਦੇ ਹੋ ਲੋਕ ਸਭਾ ਚੋਣਾਂ 2024?
ਧੰਨਵਾਦ ਜੀ, ਧੰਨਵਾਦ, ਧੰਨਵਾਦ, ਧੰਨਵਾਦ। ਦੇਖੋ, ਗੱਲ ਹੈ ਕਿ ਜਿੱਥੇ ਤੱਕ ਸਵਾਲ 2024 ਦਾ ਹੈਗਾ ਚੁਣਾਵ ਦਾ, ਇਹ ਗੱਲ ਤਾਂ ਸਮੇਂ ਦੀ ਦੀਵਾਰ ਤੇ ਸਾਫ਼ ਲਿਖੀ ਹੋਈ ਹੈ ਕਿ ਇਸ ਚੁਣਾਵ 'ਚ ਨਤੀਜੇ ਜਿਹੜੇ 4 ਜੂਨ ਨੂੰ ਆਉਣੇ ਆ ਔਰ ਉਹਦੇ ਵਿੱਚ ਜਿਹੜਾ ਹੈਗਾ ਬਿਲਕੁਲ ਤੁਹਾਡੇ ਮੂੰਹ ਘਿਓ ਸ਼ੱਕਰ ਕਿ ਹੈਟ੍ਰਿਕ ਜਿਹੜੀ ਹੈਗੀ ਹੈ ਸ਼੍ਰੀ ਨਰਿੰਦਰ ਮੋਦੀ ਜੀ ਬਣਾਉਣਗੇ।
ਹੈਟ੍ਰਿਕ ਲੱਗੇਗੀ।
ਔਰ ਇਸ ਸਮੇਂ ਦੀਵਾਰ ਤੇ ਸਾਫ਼ ਲਿਖਿਆ ਕਿ ਤੀਸਰੀ ਵਾਰੀ ਜਿਹੜਾ ਹੈਗਾ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਕੰਜ਼ੈਕਟਿਵਲੀ। ਤਾਂ ਉਹਦੇ ਵਿੱਚ ਹੈਗਾ ਕਿ ਪੰਜਾਬ ਦਾ ਜਿੱਥੇ ਤੱਕ ਤਾਲੁਕ ਹੈ, ਪੰਜਾਬ ਦੇ ਵਿੱਚ ਪਹਿਲੀ ਵਾਰੀ ਹੈ ਕਿ ਭਾਰਤੀ ਜਨਤਾ ਪਾਰਟੀ 13 ਦੀਆਂ 13 ਸੀਟਾਂ ਦੇ ਉੱਤੇ ਚੁਣਾਵ ਲੜ ਰਹੀ ਹੈ।
ਪਰ ਕਾਲੀਆ ਸਾਹਿਬ, ਕਿਤੇ ਨਾ ਕਿਤੇ ਦੇਖਣ ਚ ਆਇਆ ਕਿ ਗਰਾਊਂਡ ਜ਼ੀਰੋ ਤੇ ਜਿਹੜਾ ਆ ਵੋਟਰ ਹੈਗਾ ਉਹ ਪੈਰਾਸ਼ੂਟ ਕੈਂਡੀਡੇਟ ਨੂੰ ਐਕਸੈਪਟ ਨਹੀਂ ਕਰ ਰਿਹਾ।
ਪਹਿਲਾਂ ਮੈਂ ਆਪਣੀ ਗੱਲ ਜ਼ਰਾ ਪੂਰੀ ਕਰ ਲਵਾਂ ਕਿ ਜਿੱਥੇ ਤੱਕ ਸਵਾਲ ਇਹ ਹੈਗਾ ਕਿ 13 13 ਸੀਟਾਂ 'ਤੇ ਚੁਣਾਵ ਲੜ ਰਹੀ ਭਾਰਤੀ ਜਨਤਾ ਪਾਰਟੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦਾ ਇੱਕ ਸੁਪਨਾ ਸੀਗਾ ਕਿ ਵੀ ਅਸੀਂ ਜਿਹੜਾ ਕਸਬੇ 'ਚ ਬੈਠਾ, ਜਿਹੜੇ ਪਿੰਡਾਂ 'ਚ ਬੈਠਾ, ਕਿ ਅਸੀਂ ਵੀ ਕਦੀ ਕਮਲ ਦੇ ਫੁੱਲ ਦੇ ਉੱਤੇ ਮੋਹਰ ਲਾਵਾਂਗੇ।
ਕਰ ਲਓ, ਕਰ ਲਓ, ਕਰ ਲਓ।
ਤੋ ਇਹ ਮੌਕਾ ਜਿਹੜਾ ਹੈਗਾ ਅੱਜ ਮਿਲ ਗਿਆ, ਆ ਗਿਆ ਹੈਗਾ। ਤੋ ਉਸ ਨਾਤੇ ਜਿਹੜਾ ਹੈਗਾ ਕਿ ਅਸੀਂ 13 ਦੀ 13 ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਚੁਣਾਵ ਲੜ ਰਹੀ ਹੈ। ਔਰ ਜਿਹੜੇ ਅੱਜ ਹਾਲਾਤ ਹੈਗੇ ਆ, ਆਮ ਆਦਮੀ ਪਾਰਟੀ ਜਿਹੜੀ 2022 ਦੇ ਵਿੱਚ ਸਰਕਾਰ ਬਣੀ ਸੀਗੀ ਤਾਂ ਉਹ ਇੱਕ ਵੋਟ ਅਗੇਂਸਟ ਟ੍ਰੈਡੀਸ਼ਨਲ ਪਾਰਟੀ ਸੀਗਾ। ਅੱਜ ਲੋਕੀ ਉਹ ਤੋਂ ਨਾ ਖੁਸ਼ ਹੈ, ਉਹ ਤੋਂ ਆਪਣੇ ਜਿਹੜੇ ਡਿਸਇਲੂਜ਼ਨਡ ਹੈਗੇ ਆ, ਤਾਂ ਉਹ ਜਿਹੜੀ ਵੋਟ ਜਿਹੜੀ ਆ ਉਹ ਵਾਪਸ ਆਉਣਾ ਚਾਹੁੰਦੇ ਆ। ਤੇ ਅੱਗੇ congress ਹੈ, congress ਅੱਜ ਖਤਮ ਹੋ ਚੁੱਕੀ ਹੈ, ਪੂਰੇ ਦੇਸ਼ 'ਚ ਖਤਮ ਹੋ ਚੁੱਕੀ ਦੀ ਹੈ। ਤੇ ਜਿੱਥੇ ਤੱਕ ਸ਼੍ਰੋਮਣੀ ਅਕਾਲੀ ਦਲ ਹੈ, ਉਹ ਆਪਣਾ ਮਿਆਰ ਉਹ ਨਹੀਂ ਬਣਾ ਸਕੀ ਜਿਹੜਾ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਵੇਲੇ ਸੀਗਾ। ਤਾਂ ਫਿਰ ਸਿਰਫ ਇੱਕੋ ਇੱਕ ਭਾਰਤੀ ਜਨਤਾ ਪਾਰਟੀ ਰਹਿ ਜਾਂਦੀ ਹੈ ਕਿ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ ਉਹ ਅੱਜ ਕਿ ਵੀ ਇਹ ਇੱਕ ਆਸ ਹੈਗੀ ਆ, ਤੇ ਲੋਕੀ ਵੀ ਜਿਹੜੇ ਹੈਗੇ ਐਕਸੈਪਟ ਕਰ ਰਹੇ ਆ। ਮੈਨੂੰ ਆਸ ਹੀ ਨਹੀਂ, ਪੂਰਨ ਵਿਸ਼ਵਾਸ ਹੈ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਚੰਗਾ ਯੋਗਦਾਨ ਪਾਵਾਂਗੇ, ਕੇਂਦਰ ਦੀ ਜਿਹੜੀ ਸਰਕਾਰ ਬਣਨ ਜਾ ਰਹੀ ਹੈ, ਤੀਸਰੀ ਵਾਰੀ ਮੋਦੀ ਸਾਹਿਬ ਹੈਟ੍ਰਿਕ ਕਰਨ ਜਾ ਰਹੇ।
ਮੈਂ ਰਿਪੀਟ ਕਰ ਰਿਹਾ ਦੁਬਾਰਾ ਫਿਰ ਸਵਾਲ ਵੀ ਗਰਾਊਂਡ ਜ਼ੀਰੋ ਤੇ ਜਿਹੜਾ ਵੋਟਰ ਹੈ ਉਹ ਪੈਰਾਸ਼ੂਟ ਉਮੀਦਵਾਰ ਨੂੰ ਐਕਸੈਪਟ ਨਹੀਂ ਕਰ ਰਿਹਾ।
ਦੇਖੋ, ਗੱਲ ਇਹ ਹੈ, ਜਿੱਥੇ ਤੱਕ ਸਵਾਲ ਇਹ ਹੈਗਾ ਪੈਰਾਸ਼ੂਟ ਅੱਜ ਕੌਣ ਰਹਿ ਗਿਆ ਹੈਗਾ? ਹੁਣ ਤੁਸੀਂ ਜਦੋਂ ਜੇ ਪਿਛਲਾ ਬਾਈ ਇਲੈਕਸ਼ਨ ਹੋਇਆ ਉਦੋਂ ਜਿਤਾਇਆ ਨਾ, ਠੀਕ ਹੈ ਨਾ, ਰਿੰਕੂ ਉਹਨਾਂ ਨੂੰ। ਤੇ ਉਸ ਨਾਤੇ ਜਿਹੜਾ ਪੈਰਾਸ਼ੂਟ ਵਾਲੀ ਗੱਲ ਨਹੀਂ, ਸਵਾਲ ਹੈਗਾ ਕਿ ਕੈਪੇਬਿਲਿਟੀ ਔਰ ਕਪੈਸਿਟੀ ਕਿਹਦੀ ਹੈ, ਕਿਹੜਾ ਕੈਂਡੀਡੇਟ ਠੀਕ ਹੈਗਾ।
ਕਹਿੰਦੇ ਉਦੋਂ ਹਵਾ ਸੀ ਤਾਂ ਕਰਕੇ ਜਿੱਤ ਗਏ।
ਮੈਂ ਕਿਹਾ ਜੀ ਹੁਣ ਵੀ ਹਵਾ ਹੈਗੀ ਹੈ, ਹੁਣ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਹਵਾ ਹੈਗੀ ਹੈ। ਸਵਾਲ ਤਾਂ ਇਸ ਗੱਲ ਦਾ ਕਿ ਵੀ ਭਾਰਤੀ ਜਨਤਾ ਪਾਰਟੀ ਕਿ ਵੀ ਸੁਸ਼ੀਲ ਰਿੰਕੂ ਉਹਨਾਂ ਨੂੰ ਵੀ ਲੱਗਦਾ ਸੀਗਾ ਕਿ ਮੈਂ ਸਾਲ ਦੇ ਵਿੱਚ ਜਿਹੜੇ ਵਾਅਦੇ ਕੀਤੇ, ਜਿਹੜੇ ਸੁਪਨੇ ਵੇਖੇ, ਆਪਣੀ ਕਨਸਟੀਚੁਐਂਸੀ ਨਹੀਂ ਪੂਰੇ ਕਰ ਸਕਿਆ। ਉਹ ਅਸੀਂ ਜਿਹੜਾ ਹੈਗਾ ਮਾਧਿਅਮ ਜਿਹੜਾ ਹੈਗਾ ਉਹ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਬਣਾਇਆ ਕਿ ਵੀ ਉਹ ਭਾਰਤੀ ਜਨਤਾ ਪਾਰਟੀ ਸ਼ਾਮਿਲ ਹੋਏ ਆ। ਔਰ ਜਿਹੜਾ ਮੈਨੂੰ ਆਸ ਹੀ ਨਹੀਂ, ਪੂਰਨ ਵਿਸ਼ਵਾਸ ਹੈ ਕਿ ਉਹਨਾਂ ਦੇ ਜਿਹੜੇ ਸੁਪਨੇ ਹੈ, ਜਿਹੜੇ ਵਾਅਦੇ ਹੈਗੇ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਜਲੰਧਰ ਲੋਕ ਸਭਾ ਕਨਸਟੀਚੁਐਂਸੀ ਚੋਂ ਜਿਤਾ ਕੇ ਉਹਨਾਂ ਨੂੰ ਆਪਣੇ ਸੁਪਨੇ ਪੂਰੇ ਕਰਨਗੇ ਔਰ ਵੱਡਮੁੱਲਾ ਹਿੱਸਾ ਵੀ ਪਾਉਣਗੇ ਸਰਕਾਰ 'ਚ।
ਇੱਥੇ ਇੱਕ ਵਿਰੋਧ ਬੜਾ ਦੇਖਣ ਨੂੰ ਮਿਲ ਰਿਹਾ, ਜਿਹੜੇ ਕੈਂਡੀਡੇਟ ਡੋਰ ਟੂ ਡੋਰ ਜਾ ਰਹੇ ਨੇ ਜਾਂ ਰੋਡ ਸ਼ੋਅ ਕਰ ਰਹੇ ਨੇ, ਉਹਨਾਂ ਦਾ ਵਿਰੋਧ ਦੇਖਣ ਨੂੰ ਬੜਾ ਮਿਲ ਰਿਹਾ।
ਦੇਖੋ, ਗੱਲ ਇਹ ਹੈ ਕਿ ਜਿੱਥੇ ਤੱਕ ਸਵਾਲ ਹੈਗਾ ਵਿਰੋਧ ਦਾ ਕੀ ਮਤਲਬ ਹੁੰਦਾ ਹੈ? ਵਿਰੋਧ ਹੁੰਦਾ ਹੈ ਕਿ ਵੀ ਜਿਹਦੇ ਕੋਲ ਆਸ ਹੁੰਦੀ ਹੈ ਉਹਦੇ ਕੋਲ ਹੀ ਪ੍ਰੋਟੈਸਟ ਕਰਦਾ ਨਾ। ਤੇ ਭਾਰਤੀ ਜਨਤਾ ਪਾਰਟੀ ਕੋਲੋਂ ਕਿਸਾਨ ਭਰਾਵਾਂ ਨੂੰ ਆਸ ਹੈ, ਤਾਂ ਉਸ ਨਾਤੇ ਜਿਹੜਾ ਹੈਗਾ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਕਰ ਰਹੇ ਆ। ਉਹ ਮੈਂ ਸਮਝਦਾ ਪ੍ਰੋਟੈਸਟ ਕਰਨਾ ਉਹਨਾਂ ਦਾ ਹੱਕ ਹੈ, ਜਾਇਜ਼ ਹੈ। ਔਰ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ, ਕਿਉਂਕਿ ਗੱਲਬਾਤ ਰਾਹੀਂ ਜਿਹੜੀ ਹੈ ਮਸਲੇ ਹੱਲ ਹੁੰਦੇ ਆ, ਤੇ ਮੈਨੂੰ ਆਸ ਹੀ ਨਹੀਂ, ਪੂਰਨ ਵਿਸ਼ਵਾਸ ਹੈ ਕਿ ਮਸਲੇ ਹੱਲ ਹੋਣਗੇ। ਕਿਉਂਕਿ ਪਿਛਲੇ ਦਿਨੀ ਜਦੋਂ ਕਿਸਾਨ ਕਾਨੂੰਨ ਆਏ ਤਾਂ ਉਦੋਂ ਜਿਹੜਾ ਹੈਗਾ 7 ਮਹੀਨੇ ਪ੍ਰੋਟੈਸਟ ਕੀਤਾ ਤੇ ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਹਨਾਂ ਨੇ ਕਾਨੂੰਨ ਵਾਪਸ ਵੀ ਲਏ, ਠੀਕ ਹੈ, ਕਿਸਾਨ ਕਾਨੂੰਨ। ਔਰ ਫਿਰ ਉਹਨਾਂ ਨੇ ਕਿਹਾ ਮੈਂ ਸਮਝਾ ਨਹੀਂ ਸਕਿਆ। ਤੇ ਹੁਣ ਜੋ ਸਵਾਲ ਇਹ ਹੈਗਾ, ਹੁਣ ਮੰਗਾਂ ਦੀ ਗੱਲ ਜਿੱਥੇ ਤੱਕ ਤਾਲੁਕ ਹੈ, ਮੰਗਾਂ ਜਿਹੜੀਆਂ ਹੈਗੀਆਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਗੱਲਬਾਤ ਨਾਲ ਜਿਹੜਾ ਹੱਲ ਹੋ ਜਾਣਗੀਆਂ, ਜਦੋਂ ਤੀਸਰੀ ਵਾਰੀ ਸਹੁੰ ਚੁੱਕਣਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ।
ਕੋਈ ਇਸ ਦਫ਼ਤਰ ਵਿੱਚ ਬੈਠ ਕੇ ਕੋਈ ਖਾਸ ਰਣਨੀਤੀ ਘੜੀ ਜਾਊਗੀ ਇਲੈਕਸ਼ਨ ਨੂੰ ਲੈ ਕੇ?
ਇਹ ਦੇਖੋ 13 ਦੀਆਂ 13 ਸੀਟਾਂ ਨੂੰ ਇੱਥੇ ਮੋਨੀਟਰ ਹੋਏਗਾ। ਅੱਗੇ ਹੁੰਦਾ ਹੈ ਕਿ ਵੀ ਸਾਡਾ ਆਫਿਸ ਹੈਗਾ ਚੰਡੀਗੜ੍ਹ, ਠੀਕ ਹੈ ਨਾ, ਸਾਈਡ ਤੇ ਹੋ ਜਾਂਦੇ ਇੱਕ ਤਰ੍ਹਾਂ ਪੰਜਾਬ ਦੇ ਵਿੱਚ, ਇਹ ਸੈਂਟਰ ਦੇ ਵਿੱਚ ਹੈ। ਤੇ ਜਦੋਂ ਵੀ ਲੋਕ ਸਭਾ ਦੇ ਚੁਣਾਵ ਹੁੰਦੇ ਜਲੰਧਰ ਦੇ ਵਿੱਚ ਆਫਿਸ ਖੁੱਲ੍ਹਦਾ। ਸੋ ਉਸ ਨਾਤੇ ਉਸ ਰਣਨੀਤੀ ਤਹਿਤ ਜਿਹੜਾ ਹੈਗਾ ਇੱਥੇ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਆਫਿਸ ਜਿਹੜਾ ਹੈਗਾ ਹਾਂ ਇੱਥੇ ਖੁੱਲ੍ਹਿਆ ਹੈਗਾ ਔਰ ਇੱਥੇ ਵਿੱਚ ਸਾਰੀਆਂ 13 13 ਕਨਸਟੀਚੁਐਂਸੀ ਇਹਨੂੰ ਮੋਨੀਟਰ ਕਰਨਗੇ।
ਸਾਰੀ ਕੇਂਦਰ ਵੀ ਇੱਥੇ ਹੋਏਗੀ, ਸਟੇਟ ਵੀ ਇੱਥੇ ਹੋਏਗੀ। ਧੰਨਵਾਦ। ਸੋ ਇਹ ਸਨ Manoranjan Kalia ਜੀ, ਸੀਨੀਅਰ ਆਗੂ ਨੇ ਭਾਜਪਾ ਦੇ, ਔਰ ਇਹਨਾਂ ਵੱਲੋਂ ਕਲੀਅਰ ਕੀਤਾ ਗਿਆ ਕਿ ਜਿਹੜਾ ਮੇਨ ਆਫਿਸ ਚੰਡੀਗੜ੍ਹ ਵਿੱਚ ਹੈਗਾ ਉਹ ਤਾਂ ਹੈ ਹੀ ਹੈ, ਪਰ ਜਿਹੜਾ ਜਲੰਧਰ ਜਿਹਨੂੰ ਹੱਬ ਕਿਹਾ ਜਾਂਦਾ ਉਹ ਸੈਂਟਰ ਪੁਆਇੰਟ ਰੱਖ ਕੇ ਇੱਥੇ ਦਫ਼ਤਰ ਬਣਾਇਆ ਗਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਸੈਂਟਰ ਦੇ ਜਿਹੜੇ ਮੰਤਰੀ ਹੈਗੇ ਉਹ ਵੀ ਇੱਥੇ ਪੁੱਜਣਗੇ ਤੇ ਸਟੇਟ ਦੇ ਜਿਹੜੇ ਆਗੂ ਹੈਗੇ ਨੇ ਉਹ ਵੀ ਇੱਥੇ ਰਹਿਣਗੇ ਤੇ ਮਿਲ ਜੁਲ ਕੇ ਕੋਈ ਨਵੀਂ ਰਣਨੀਤੀ ਘੜੀ ਜਾਊਗੀ, ਜਿਹਦੇ ਕਰਕੇ ਕਿ 13 ਦੀਆਂ 13 ਸੀਟਾਂ ਦੇ ਉੱਪਰ ਵਿੱਚ ਸੋਚ ਵਿਚਾਰ ਕੀਤਾ ਜਾਵੇ ਕਿੱਦਾਂ ਸੀਟ ਨੂੰ ਜਿੱਤਿਆ ਜਾ ਸਕਦਾ ਹੈ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।